ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸਾਡੀ ਗੱਲਬਾਤ ਦਾ ਵਿਸ਼ਾ ਹੈ ਜ਼ਿੰਦਗੀ ਅਨਮੋਲ ਦਾਤ। ਜ਼ਿੰਦਗੀ ਰੱਬ ਦੀ ਬਖਸ਼ੀ ਹੋਈ ਇੱਕ ਅਨਮੋਲ ਦਾਤ ਹੈ। ਸਾਹਾਂ ਵਿੱਚ ਵਸਿਆ ਰਾਜ਼ ਕੋਈ, ਧੜਕਣ ਦੀ ਇਹ ਬਾਤ ਹੈ। ਹਰ ਸਵੇਰ ਨਵਾਂ ਸਬਕ ਲਿਆਉਂਦੀ, ਹਰ ਸ਼ਾਮ ਨਵੀਂ ਸਿੱਖ ਦੇ ਜਾਂਦੀ। ਕਦੇ ਹਸਾਵੇ, ਕਦੇ ਰੁਲਾਵੇ, ਪਰ ਜੀਣ ਦਾ ਅਸਲੀ ਰੰਗ ਵਿਖਾਵੇ। ਰਾਹ ਵਿੱਚ ਕਦੇ ਕੰਡੇ ਆਉਂਦੇ, ਪਰ ਫੁੱਲਾਂ ਦੀ ਖੁਸ਼ਬੂ ਵੀ ਮਿਲਦੀ ਹੈ। ਦੁੱਖਾਂ ਦੇ ਬਾਅਦ ਖੁਸ਼ੀਆਂ ਚੜ੍ਹਦੀਆਂ, ਰਾਤ ਦੇ ਬਾਅਦ ਸਵੇਰ ਖਿੜਦੀ ਹੈ। ਨੇਕੀ ਦੇ ਰਾਹ 'ਤੇ ਟਿਕ ਜਾਣਾ, ਦੂਜਿਆਂ ਲਈ ਵੀ ਜੀਅ ਲੈਣਾ। ਇੱਕ ਹੱਥ ਫੜਾ ਦੇਵੇ ਜੇ ਤਾਂ ਮਨੁੱਖ ਵੀ ਰੱਬ ਬਣ ਜਾਂਦਾ ਹੈ। ਜ਼ਿੰਦਗੀ ਕਦੇ ਸੌਖੀ ਨਹੀਂ, ਪਰ ਫਿਰ ਵੀ ਸੁੰਦਰ ਲੱਗਦੀ ਹੈ। ਹੌਸਲੇ ਨਾਲ ਜਿਹੜਾ ਚੱਲ ਜਾਂਦਾ, ਉਹੀ ਮੰਜ਼ਿਲ 'ਤੇ ਪਹੁੰਚ ਜਾਂਦਾ ਹੈ। ਜ਼ਿੰਦਗੀ ਇੱਕ ਅਨਮੋਲ ਦਾਤ। ਜ਼ਿੰਦਗੀ ਰੱਬ ਵੱਲੋਂ ਮਿਲੀ ਉਹ ਨਿਆਮਤ ਹੈ ਜਿਸ ਦਾ ਕੋਈ ਮੁੱਲ ਨਹੀਂ ਲਗਾਇਆ ਜਾ ਸਕਦਾ। ਇਹ ਅਨਮੋਲ ਦਾਤ ਹੈ ਕਿਉਂਕਿ ਇੱਕ ਵਾਰ ਮਿਲ ਗਈ, ਮੁੜ ਨਹੀਂ ਮਿਲਦੀ। ਮਨੁੱਖ ਜੀਵਨ ਦੀ ਰੋਜ਼ਾਨਾ ਦੀ ਦੌੜ ਭੱਜ, ਚਿੰਤਾਵਾਂ ਅਤੇ ਬੋਝ ਵਿੱਚ ਅਕਸਰ ਇਸ ਦੀ ਕੀਮਤ ਨੂੰ ਭੁੱਲ ਜਾਂਦਾ ਹੈ। ਪਰ ਜਦੋਂ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਜ਼ਿੰਦਗੀ ਖਤਰੇ ਵਿੱਚ ਪੈਂਦੀ ਹੈ, ਤਦ ਪਤਾ ਲੱਗਦਾ ਹੈ ਕਿ ਸਾਹਾਂ ਦੀ ਕੀ ਮਹੱਤਤਾ ਹੈ। ਜ਼ਿੰਦਗੀ ਸਿਰਫ ਜਿਉਂਦੇ ਰਹਿਣ ਦਾ ਨਾਮ ਨਹੀਂ, ਇਹ ਇੱਕ ਤਰ੍ਹਾਂ ਦੀ ਯਾਤਰਾ ਹੈ, ਇੱਕ ਤਜਰਬਾ ਹੈ ਅਤੇ ਇੱਕ ਸਿਖਲਾਈ ਹੈ। ਜੇ ਲਾਈਵ ਦੌਰਾਨ ਕੋਈ ਮੇਰੇ ਨਾਲ ਜੁੜਿਆ ਹੋਵੇ ਤਾਂ ਪਲੀਜ਼ ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਜੀ। ਜ਼ਿੰਦਗੀ ਦਾ ਤੋਹਫ਼ਾ ਇਨਸਾਨ ਦੇ ਲਈ ਅਨਮੋਲ ਕਿਉਂ ਹੈ?
ਜ਼ਿੰਦਗੀ ਅਨਮੋਲ ਇਸ ਲਈ ਹੈ ਕਿਉਂਕਿ ਇਹ ਇੱਕ ਵਾਰ ਹੀ ਮਿਲਦੀ ਹੈ ਅਤੇ ਜ਼ਿੰਦਗੀ ਦਾ ਹਰ ਪਲ ਬਦਲਦਾ ਰਹਿੰਦਾ ਹੈ। ਇਹ ਸਾਨੂੰ ਸੋਚਣ ਦੀ, ਸਮਝਣ ਦੀ, ਪਿਆਰ ਕਰਨ ਦੀ, ਰਚਨ ਦੀ ਅਤੇ ਤਰੱਕੀ ਕਰਨ ਦੀ ਸਮਰੱਥਾ ਦਿੰਦੀ ਹੈ। ਜੇ ਜ਼ਿੰਦਗੀ ਨਾ ਹੋਵੇ ਤਾਂ ਖੁਸ਼ੀਆਂ, ਦੁੱਖ, ਸੁਪਨੇ, ਮੰਜ਼ਿਲਾਂ, ਇਹ ਸਭ ਬੇਮਾਇਨੇ ਹੋ ਜਾਂਦਾ ਹੈ। ਇਨਸਾਨ ਚਾਹੇ ਕਿੰਨਾ ਵੀ ਤਾਕਤਵਰ ਹੈ ਜਾਂ ਧਨਵਾਨ ਹੈ, ਉਹ ਜ਼ਿੰਦਗੀ ਨੂੰ ਖਰੀਦ ਨਹੀਂ ਸਕਦਾ। ਇਹੀ ਇਸ ਦੀ ਖਾਸੀਅਤ ਹੈ। ਪਲੀਜ਼ ਲਾਈਵ ਦੌਰਾਨ ਜੁੜੇ ਮੇਰੇ ਭੈਣ ਭਰਾ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ। ਜ਼ਿੰਦਗੀ ਦੀ ਸਭ ਤੋਂ ਵੱਡੀ ਪੂੰਜੀ ਹੈ ਸਿਹਤ। ਜ਼ਿੰਦਗੀ ਦੀ ਸੁੰਦਰਤਾ ਤਦ ਹੀ ਮਹਿਸੂਸ ਹੁੰਦੀ ਹੈ ਜਦੋਂ ਸਿਹਤ ਸਾਥ ਦਿੰਦੀ ਹੈ। ਸਿਹਤਮੰਦ ਹੋਵੇ ਤਾਂ ਸਭ ਕੁਝ ਹੋਣ ਦੇ ਬਾਵਜੂਦ ਮਨੁੱਖ, ਜੇ ਸਿਹਤ ਬੰਦੇ ਦੀ ਸਿਹਤ ਸਿਹਤਮੰਦ ਨਹੀਂ ਹੋਵੇਗੀ, ਠੀਕ ਨਹੀਂ ਹੋਵੇਗੀ, ਤਾਂ ਉਹ ਮਨੁੱਖ ਖੁਸ਼ ਨਹੀਂ ਰਹਿ ਸਕਦਾ। ਅੱਜ ਦਾ ਮਨੁੱਖ ਤਰੱਕੀ ਦੀ ਦੌੜ ਵਿੱਚ ਕਈ ਵਾਰ ਆਪਣੀ ਸਿਹਤ ਨੂੰ ਅਣਡਿੱਠਾ ਕਰ ਦਿੰਦਾ ਹੈ, ਪਰ ਜਦੋਂ ਸਿਹਤ ਖਰਾਬ ਹੁੰਦੀ ਹੈ ਤਾਂ ਉਹ ਸਮਝਦਾ ਹੈ ਕਿ ਸਭ ਤੋਂ ਅਨਮੋਲ ਚੀਜ਼ ਤਾਂ ਖੁਦ ਜ਼ਿੰਦਗੀ ਹੈ, ਨਾ ਕਿ ਧਨ ਦੌਲਤ ਅਤੇ ਨਾ ਹੀ ਸ਼ੋਹਰਤ। ਇਸ ਲਈ ਸਿਹਤਮੰਦ ਜੀਵਨ ਸ਼ੈਲੀ, ਸਹੀ ਖੁਰਾਕ, ਨੀਂਦ, ਚੰਗੇ ਵਿਚਾਰ, ਇਹ ਜ਼ਿੰਦਗੀ ਨੂੰ ਲੰਬੀ, ਸੁਰੱਖਿਅਤ ਅਤੇ ਖੁਸ਼ਗਵਾਰ ਬਣਾਉਂਦੇ ਹਨ। ਜ਼ਿੰਦਗੀ ਦਾ ਮਤਲਬ ਸਿਰਫ ਸਾਹ ਲੈਣਾ ਨਹੀਂ। ਜ਼ਿੰਦਗੀ ਦਾ ਅਸਲ ਮਕਸਦ ਸਿਰਫ ਖਾਣਾ ਪੀਣਾ, ਕਮਾਉਣਾ ਜਾਂ ਨਾਮ ਕਮਾਉਣ ਤੱਕ ਹੀ ਸੀਮਤ ਨਹੀਂ ਹੁੰਦਾ। ਜ਼ਿੰਦਗੀ ਦਾ ਅਰਥ ਹੈ ਆਪਣੇ ਅੰਦਰਲੀ ਸਮਰੱਥਾ ਨੂੰ ਖੋਜਣਾ, ਹੋਰਾਂ ਲਈ ਨੇਕੀ ਕਰਨਾ, ਆਪਣੇ ਸੁਪਨੇ ਪੂਰੇ ਕਰਨੇ, ਆਪਣੇ ਆਪ ਨੂੰ ਸਮਝਣਾ, ਇਨਸਾਨੀਅਤ ਲਈ ਕੁਛ ਛੱਡ ਜਾਣਾ। ਇਨਸਾਨ ਦੀ ਮਹਾਨਤਾ ਇਸ ਵਿੱਚ ਨਹੀਂ ਕਿ ਉਸਨੇ ਕਿੰਨਾ ਕਮਾਇਆ, ਪਰ ਇਸ ਵਿੱਚ ਹੈ ਕਿ ਉਸਨੇ ਕਿੰਨੇ ਦਿਲ ਜਿੱਤੇ, ਕਿੰਨੀ ਭਲਾਈ ਕੀਤੀ ਅਤੇ ਦੁਨੀਆ ਨੂੰ ਕਿੰਨਾ ਬਿਹਤਰ ਛੱਡ ਕੇ ਗਿਆ।
ਪਲੀਜ਼ ਮੇਰੇ ਵੀਰ ਭੈਣ ਭਰਾ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ। ਜ਼ਿੰਦਗੀ ਦੀ ਰਗ ਸਮੇਂ ਦੀ ਕਦਰ ਵਿੱਚ ਹੈ। ਜ਼ਿੰਦਗੀ ਅਤੇ ਸਮਾਂ ਇੱਕ ਦੂਜੇ ਦੇ ਕਦੇ ਨਾ ਵਿਛੜਨ ਵਾਲੇ ਸਾਥੀ ਹਨ। ਜਿਸ ਤਰ੍ਹਾਂ ਪਾਣੀ ਵਹਿ ਕੇ ਵਾਪਸ ਨਹੀਂ ਆਉਂਦਾ, ਸਮਾਂ ਵੀ ਇੱਕ ਵਾਰ ਹੱਥੋਂ ਨਿਕਲ ਜਾਵੇ ਤਾਂ ਮੁੜ ਨਹੀਂ ਮਿਲਦਾ। ਹਰ ਪਲ ਦੀ ਆਪਣੀ ਕੀਮਤ ਹੈ। ਕੁਝ ਪਲ ਖੁਸ਼ੀਆਂ ਦੇ ਹੁੰਦੇ ਹਨ, ਕੁਝ ਦੁੱਖਾਂ ਦੇ, ਪਰ ਦੋਹਾਂ ਤੋਂ ਸਾਨੂੰ ਸਿੱਖਿਆ ਹੀ ਮਿਲਦੀ ਹੈ। ਜੋ ਵਿਅਕਤੀ ਸਮੇਂ ਦੀ ਕਦਰ ਕਰਦਾ ਹੈ, ਉਹ ਜ਼ਿੰਦਗੀ ਨੂੰ ਸੁੰਦਰ ਅਤੇ ਸਫਲ ਬਣਾਉਂਦਾ ਹੈ। ਆਲਸ, ਟਾਲ ਟਮੋਲ ਅਤੇ ਬੇਫਾਇਦਾ ਦੀਆਂ ਗੱਲਾਂ ਜ਼ਿੰਦਗੀ ਦੀ ਸਭ ਤੋਂ ਵੱਡੀਆਂ ਦੁਸ਼ਮਣ ਹਨ। ਮਨੁੱਖ ਦੀ ਜ਼ਿੰਦਗੀ ਦੇ ਵੱਖਰੇ ਵੱਖਰੇ ਰੰਗ ਹਨ: ਖੁਸ਼ੀਆਂ, ਦੁੱਖ ਅਤੇ ਤਜਰਬੇ। ਜ਼ਿੰਦਗੀ ਇੱਕ ਰੰਗੀਨ ਚਿੱਤਰ ਵਾਂਗ ਹੈ, ਜਿਸ ਵਿੱਚ ਹਰ ਇੱਕ ਰੰਗ ਦਾ ਆਪਣਾ ਮਾਇਨਾ ਹੁੰਦਾ ਹੈ। ਖੁਸ਼ੀਆਂ ਜ਼ਿੰਦਗੀ ਨੂੰ ਮਿਠਾਸ ਦਿੰਦੀਆਂ ਹਨ, ਦੁੱਖ ਸਾਨੂੰ ਮਜ਼ਬੂਤ ਬਣਾ ਦਿੰਦੇ ਹਨ। ਨਾਕਾਮਯਾਬੀਆਂ ਸਾਨੂੰ ਸਿਖਾਉਂਦੀਆਂ ਹਨ ਅਤੇ ਤਜਰਬੇ ਸਾਨੂੰ ਸਮਝਦਾਰ ਕਰ ਦਿੰਦੇ ਹਨ। ਜੇ ਜ਼ਿੰਦਗੀ ਵਿੱਚ ਸਿਰਫ ਖੁਸ਼ੀਆਂ ਹੀ ਹੁੰਦੀਆਂ ਤਾਂ ਉਹ ਵੀ ਬੇਮਾਇਨਾ ਹੋ ਜਾਂਦੀਆਂ। ਦੁੱਖ ਅਤੇ ਮੁਸ਼ਕਲਾਂ ਹੀ ਖੁਸ਼ੀ ਦੀ ਅਸਲੀ ਕੀਮਤ ਵਿਖਾਉਂਦੀਆਂ ਹਨ। ਸਾਡੀ ਜ਼ਿੰਦਗੀ ਦਾ ਸੱਚਾ ਖਜ਼ਾਨਾ ਹੈ ਰਿਸ਼ਤੇ ਅਤੇ ਪਿਆਰ। ਜ਼ਿੰਦਗੀ ਦਾ ਅਨਮੋਲਪਨ ਰਿਸ਼ਤਿਆਂ ਤੋਂ ਬਿਨਾਂ ਅਧੂਰਾ ਹੈ। ਪਰਿਵਾਰ, ਦੋਸਤ, ਸਾਥੀ, ਇਹ ਸਾਰੇ ਸਾਡੀ ਜ਼ਿੰਦਗੀ ਵਿੱਚ ਪਿਆਰ ਅਤੇ ਸਹਾਰਾ ਲਿਆਉਂਦੇ ਹਨ। ਇੱਕ ਸੱਚਾ ਦੋਸਤ, ਮਾਂ ਦਾ ਪਿਆਰ, ਪਿਤਾ ਦਾ ਵਿਸ਼ਵਾਸ, ਭੈਣ ਭਰਾ ਦੀ ਯਾਰੀ, ਇਹ ਸਭ ਉਹ ਚੀਜ਼ਾਂ ਹਨ ਜੋ ਪੈਸੇ ਨਾਲ ਨਹੀਂ ਖਰੀਦੀਆਂ ਜਾ ਸਕਦੀਆਂ।
ਰਿਸ਼ਤਿਆਂ ਦੀ ਕਦਰ ਕਰਨਾ ਅਤੇ ਉਹਨਾਂ ਨੂੰ ਸਮੇਂ ਨਾਲ ਸਾਂਭ ਕੇ ਰੱਖਣਾ ਜ਼ਿੰਦਗੀ ਨੂੰ ਹੋਰ ਵੀ ਅਨਮੋਲ ਬਣਾਉਂਦਾ ਹੈ। ਜ਼ਿੰਦਗੀ ਦਾ ਅਸਲ ਰੂਪ ਹੋਰਨਾਂ ਲਈ ਜੀਣਾ ਹੈ। ਜ਼ਿੰਦਗੀ ਦੀ ਖੂਬਸੂਰਤੀ ਤਦ ਦੁੱਗਣੀ ਹੋ ਜਾਂਦੀ ਹੈ ਜਦੋਂ ਅਸੀਂ ਸਿਰਫ ਆਪਣੇ ਲਈ ਹੀ ਨਹੀਂ, ਸਗੋਂ ਹੋਰਾਂ ਲਈ ਵੀ ਜੀਣਾ ਸਿੱਖ ਜਾਂਦੇ ਹਾਂ। ਹੋਰਾਂ ਦੀ ਮਦਦ ਕਰਨਾ, ਉਹਨਾਂ ਦੇ ਦੁੱਖ ਦੂਰ ਕਰਨਾ, ਉਹਨਾਂ ਦੀ ਸੇਵਾ ਕਰਨਾ, ਇਹ ਸਿਰਫ ਸਮਾਜ ਲਈ ਹੀ ਨਹੀਂ, ਸਾਡੇ ਲਈ ਵੀ ਲਾਭਦਾਇਕ ਹੁੰਦਾ ਹੈ। ਇਹ ਸਾਨੂੰ ਅੰਦਰੋਂ ਸ਼ਾਂਤੀ, ਸੰਤੁਸ਼ਟੀ ਅਤੇ ਖੁਸ਼ੀ ਦਿੰਦਾ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਵੰਡ ਛਕਣਾ ਹੀ ਅਸਲੀ ਜੀਵਨ ਹੈ। ਜ਼ਿੰਦਗੀ ਵਿੱਚ ਚੁਣੌਤੀਆਂ ਆਉਣਾ ਮਜ਼ਬੂਤੀ ਦਾ ਨਵਾਂ ਰਾਹ ਹੁੰਦਾ ਹੈ। ਜ਼ਿੰਦਗੀ ਵਿੱਚ ਮੁਸ਼ਕਿਲਾਂ ਆਉਣਾ ਸੁਭਾਵਿਕ ਹੀ ਹੈ, ਪਰ ਇਹ ਚੁਣੌਤੀਆਂ ਰੁਕਾਵਟਾਂ ਨਹੀਂ, ਸਗੋਂ ਮਜ਼ਬੂਤੀ ਦੇ ਪੱਧਰ ਹਨ। ਜੋ ਮਨੁੱਖ ਹਿੰਮਤ ਨਹੀਂ ਹਾਰਦਾ, ਉਹ ਹਰ ਮੁਸ਼ਕਿਲ ਤੋਂ ਸਿੱਖਦਾ ਹੈ ਅਤੇ ਨਵੇਂ ਰਸਤੇ ਬਣਾਉਂਦਾ ਹੈ। ਕਈ ਵਾਰੀ ਮੁਸ਼ਕਿਲਾਂ ਸਾਨੂੰ ਉਹ ਦਿਸ਼ਾ ਦਿੰਦੀਆਂ ਹਨ ਜੋ ਅਸੀਂ ਕਦੇ ਸੋਚੀਆਂ ਵੀ ਨਹੀਂ ਹੁੰਦੀਆਂ। ਇਸ ਲਈ ਚੁਣੌਤੀਆਂ ਵੀ ਜ਼ਿੰਦਗੀ ਲਈ ਅਨਮੋਲ ਸਿੱਖਿਆਵਾਂ ਦਿੰਦੀਆਂ ਹਨ। ਜ਼ਿੰਦਗੀ ਨੂੰ ਸੁੰਦਰ ਬਣਾਉਣ ਦੇ ਬਹੁਤ ਤਰੀਕੇ ਹਨ। ਚੰਗੇ ਵਿਚਾਰ ਅਤੇ ਚੰਗੇ ਕੰਮ, ਸਿਹਤਮੰਦ ਜੀਵਨ ਸ਼ੈਲੀ, ਸਮੇਂ ਦੀ ਕਦਰ, ਰਿਸ਼ਤਿਆਂ ਨੂੰ ਮਾਨਣਾ, ਹੌਸਲਾ ਅਤੇ ਮਿਹਨਤ, ਕ੍ਰਿਤਘਣਤਾ ਮਤਲਬ ਥੈਂਕਫੁਲਨੈਸ, ਮਤਲਬ ਧੰਨਵਾਦੀ ਬਣਨਾ, ਸਾਦਗੀ ਅਤੇ ਨੇਕੀ। ਜਿਹੜਾ ਵਿਅਕਤੀ ਇਹਨਾਂ ਗੁਣਾਂ ਨੂੰ ਜੀਵਨ ਦਾ ਹਿੱਸਾ ਬਣਾਉਂਦਾ ਹੈ, ਉਸ ਦੀ ਜ਼ਿੰਦਗੀ ਸੱਚਮੁੱਚ ਅਨਮੋਲ ਬਣ ਜਾਂਦੀ ਹੈ। ਸੋ ਜ਼ਿੰਦਗੀ ਇੱਕ ਅਦਭੁਤ ਦਾਤ ਹੈ, ਇੱਕ ਅਜਿਹਾ ਖਜ਼ਾਨਾ ਜੋ ਰੱਬ ਨੇ ਹਰ ਇੱਕ ਮਨੁੱਖ ਨੂੰ ਬਰਾਬਰ ਦਿੱਤਾ ਹੈ।
ਇਹ ਸਾਡੇ ਉੱਤੇ ਨਿਰਭਰ ਕਰਦਾ ਹੈ ਕਿ ਅਸੀਂ ਇਸ ਦਾਤ ਨੂੰ ਕਿਵੇਂ ਵਰਤਦੇ ਹਾਂ। ਜੇ ਅਸੀਂ ਜ਼ਿੰਦਗੀ ਨੂੰ ਸਮਝ ਕੇ, ਇਸ ਦੀ ਕਦਰ ਕਰਕੇ, ਮਕਸਦ ਨਾਲ, ਪਿਆਰ ਨਾਲ ਅਤੇ ਨੇਕੀ ਨਾਲ ਜੀਵਨ ਬਿਤਾਉਂਦੇ ਹਾਂ, ਤਾਂ ਇਹ ਅਨਮੋਲ ਦਾਤ ਸਾਡੀ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ। ਜ਼ਿੰਦਗੀ ਨੂੰ ਬਦਲਣ ਲਈ ਵੱਡੇ ਚਮਤਕਾਰਾਂ ਦੀ ਲੋੜ ਨਹੀਂ। ਸਿਰਫ਼ ਇੱਕ ਚੰਗੀ ਸੋਚ, ਇੱਕ ਸਵੱਛ ਦਿਲ ਅਤੇ ਇੱਕ ਸੱਚਾ ਮਨ ਹੀ ਕਾਫ਼ੀ ਹੈ। ਜ਼ਿੰਦਗੀ ਦੇ ਵੱਖਰੇ ਰੰਗ ਹੁੰਦੇ ਹਨ, ਜੋ ਇਨਸਾਨ ਆਪਣੇ ਜੀਵਨ ਵਿੱਚ ਮਾਣਦਾ ਹੈ: ਖੁਸ਼ੀਆਂ, ਦੁੱਖ ਅਤੇ ਤਜਰਬੇ। ਜ਼ਿੰਦਗੀ ਇੱਕ ਰੰਗੀਨ ਚਿੱਤਰ ਵਾਂਗ ਹੈ, ਜਿਸ ਵਿੱਚ ਹਰ ਇੱਕ ਰੰਗ ਦਾ ਆਪਣਾ ਹੀ ਮਾਇਨਾ ਹੈ। ਖੁਸ਼ੀਆਂ ਜ਼ਿੰਦਗੀ ਨੂੰ ਮਿਠਾਸ ਦਿੰਦੀਆਂ ਹਨ। ਦੁੱਖ ਸਾਨੂੰ ਮਜ਼ਬੂਤ ਬਣਾ ਦਿੰਦੇ ਹਨ। ਨਾਕਾਮਯਾਬੀਆਂ ਸਾਨੂੰ ਸਿਖਾਉਂਦੀਆਂ ਹਨ ਅਤੇ ਤਜਰਬੇ ਸਾਨੂੰ ਸਮਝਵਾਨ ਕਰ ਦਿੰਦੇ ਹਨ। ਜੇ ਜ਼ਿੰਦਗੀ ਵਿੱਚ ਸਿਰਫ਼ ਖੁਸ਼ੀਆਂ ਹੀ ਹੁੰਦੀਆਂ, ਤਾਂ ਉਹ ਵੀ ਬੇਮਾਇਨਾ ਹੋ ਜਾਂਦੀਆਂ। ਦੁੱਖਾਂ ਅਤੇ ਮੁਸ਼ਕਲਾਂ ਹੀ ਖੁਸ਼ੀ ਦੀ ਅਸਲੀ ਕੀਮਤ ਵਧਾਉਂਦੀਆਂ ਹਨ। ਜ਼ਿੰਦਗੀ ਦਾ ਅਨਮੋਲਪਨ ਰਿਸ਼ਤਿਆਂ ਤੋਂ ਬਿਨਾਂ ਅਧੂਰਾ ਹੈ। ਪਰਿਵਾਰ, ਦੋਸਤ, ਸਾਥੀ, ਇਹ ਸਾਰੇ ਸਾਡੀ ਜ਼ਿੰਦਗੀ ਵਿੱਚ ਪਿਆਰ ਅਤੇ ਸਹਾਰਾ ਲਿਆਉਂਦੇ ਹਨ। ਇੱਕ ਸੱਚਾ ਦੋਸਤ, ਮਾਂ ਦਾ ਪਿਆਰ, ਪਿਤਾ ਦਾ ਵਿਸ਼ਵਾਸ, ਭੈਣ ਭਰਾ ਦੀ ਯਾਰੀ, ਇਹ ਸਭ ਉਹ ਚੀਜ਼ਾਂ ਹਨ ਜੋ ਪੈਸੇ ਨਾਲ ਨਹੀਂ ਖਰੀਦੀਆਂ ਜਾ ਸਕਦੀਆਂ। ਰਿਸ਼ਤਿਆਂ ਦੀ ਕਦਰ ਕਰਨਾ ਅਤੇ ਉਹਨਾਂ ਨੂੰ ਸਮੇਂ ਨਾਲ ਸਾਂਭ ਕੇ ਰੱਖਣਾ ਜ਼ਿੰਦਗੀ ਨੂੰ ਹੋਰ ਵੀ ਅਨਮੋਲ ਬਣਾ ਦਿੰਦੀਆਂ ਹਨ। ਜ਼ਿੰਦਗੀ ਦਾ ਅਸਲ ਰੂਪ ਹੋਰਨਾਂ ਲਈ ਜੀਣ ਵਿੱਚ ਹੈ। ਜ਼ਿੰਦਗੀ ਦੀ ਖੂਬਸੂਰਤੀ ਤਦ ਦੁੱਗਣੀ ਹੋ ਜਾਂਦੀ ਹੈ, ਜਦੋਂ ਅਸੀਂ ਸਿਰਫ਼ ਆਪਣੇ ਲਈ ਨਹੀਂ, ਸਗੋਂ ਹੋਰਨਾਂ ਲਈ ਵੀ ਜੀਣਾ ਸਿੱਖਦੇ ਹਾਂ। ਹੋਰਾਂ ਦੀ ਮਦਦ ਕਰਨਾ, ਉਹਨਾਂ ਦੇ ਦੁੱਖ ਦੂਰ ਕਰਨਾ, ਸੇਵਾ ਕਰਨਾ, ਇਹ ਸਿਰਫ਼ ਸਮਾਜ ਲਈ ਹੀ ਨਹੀਂ, ਸਾਡੇ ਲਈ ਵੀ ਲਾਭਦਾਇਕ ਹੁੰਦਾ ਹੈ। ਇਹ ਸਾਨੂੰ ਅੰਦਰੋਂ ਸ਼ਾਂਤੀ, ਸੰਤੁਸ਼ਟੀ ਅਤੇ ਖੁਸ਼ੀ ਦਿੰਦਾ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਵੰਡ ਛਕਣ ਨੂੰ ਹੀ ਅਸਲੀ ਜੀਵਨ ਕਿਹਾ ਹੈ।
ਸੋ ਅਖੀਰ 'ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਜ਼ਿੰਦਗੀ ਇੱਕ ਅਨਮੋਲ ਦਾਤ ਹੈ। ਇਹ ਇੱਕ ਅਜਿਹਾ ਖਜ਼ਾਨਾ ਹੈ ਜੋ ਰੱਬ ਨੇ ਹਰ ਇੱਕ ਮਨੁੱਖ ਨੂੰ ਬਰਾਬਰ ਦਿੱਤਾ ਹੈ। ਇਹ ਸਾਡੇ ਉੱਤੇ ਨਿਰਭਰ ਕਰਦਾ ਹੈ ਕਿ ਅਸੀਂ ਇਸ ਦਾਤ ਨੂੰ ਕਿਵੇਂ ਵਰਤਦੇ ਹਾਂ। ਜੇ ਅਸੀਂ ਜ਼ਿੰਦਗੀ ਨੂੰ ਸਮਝ ਕੇ, ਇਸ ਦੀ ਕਦਰ ਕਰਕੇ, ਮਕਸਦ ਨਾਲ, ਪਿਆਰ ਨਾਲ ਅਤੇ ਨੇਕੀ ਨਾਲ ਜੀਵਨ ਬਿਤਾਉਂਦੇ ਹਾਂ, ਤਾਂ ਇਹ ਅਨਮੋਲ ਦਾਤ ਸਾਡੀ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ। ਜ਼ਿੰਦਗੀ ਨੂੰ ਬਦਲਣ ਲਈ ਵੱਡੇ ਚਮਤਕਾਰਾਂ ਦੀ ਲੋੜ ਨਹੀਂ, ਸਿਰਫ ਇੱਕ ਚੰਗੀ ਸੋਚ, ਇੱਕ ਸਵੱਛ ਦਿਲ ਅਤੇ ਇੱਕ ਸੱਚਾ ਮਨ ਹੀ ਕਾਫੀ ਹੈ। ਸੋ ਇਸ ਦੇ ਨਾਲ ਹੀ ਮੇਰਾ ਅੱਜ ਦਾ ਲਾਈਵ ਖਤਮ ਹੁੰਦਾ ਹੈ। ਖੁਸ਼ੀਆਂ ਮਾਣੋ, ਆਨੰਦ ਮਾਣੋ। ਧੰਨਵਾਦ ਜੀ।